ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਮੈਨੂੰ ਉਮੀਦ ਹੈ ਕਿ ਮੇਰੀਆਂ ਭੈਣਾਂ ਤੇ ਮੇਰੇ ਭਰਾ ਬਿਲਕੁਲ ਠੀਕ ਠਾਕ, ਫਿਟ ਐਂਡ ਫਾਈਨ ਹੋਣਗੇ ਜੀ। ਮੈਂ ਹਾਂ ਤੁਹਾਡੀ ਆਪਣੀ ਪ੍ਰੀਤ ਔਰ ਮੈਂ ਰਹਿੰਦੀ ਹਾਂ ਜੀ ਪੰਜਾਬ 'ਚ। ਪੰਜਾਬ ਦਾ ਵੈਦਰ ਮੈਂ ਕਹਿੰਦੀ ਪੁੱਛੋ ਨਾ, ਬਹੁਤ ਸੋਹਣਾ ਹੋਇਆ ਹੈ, ਠੰਡਾ ਠੰਡਾ, ਕਿਉਂਕਿ ਇਹ ਨਾ ਦੂਏ ਦਿਨ ਹੀ ਤਕਰੀਬਨ ਮੀਂਹ ਪੈ ਜਾਂਦਾ ਔਰ ਮੀਂਹ ਪਵੇ ਤਾਂ ਖੀਰ ਪੂੜੇ ਨਾ ਖਾਧੇ ਜਾਣ, ਇਹ ਤਾਂ ਹੋ ਹੀ ਨਹੀਂ ਸਕਦਾ, ਇਹ ਤਾਂ ਕਦੀ ਹੋ ਹੀ ਨਹੀਂ ਸਕਦਾ। ਤੇ ਇਸ ਲਈ ਜੀ ਅਸੀਂ ਬਣਾਏ ਆ ਖੀਰ ਪੂੜੇ। ਗੁੜ ਨੂੰ ਪਹਿਲਾਂ ਮੈਂ ਪਾਣੀ 'ਚ ਭਿਓ ਗਿਆ ਤਾਂ ਸੀਗਾ, ਭਿਓਇਆ ਹੋਇਆ ਸੀਗਾ ਤੇ ਉਹ ਮੈਂ ਤੁਹਾਨੂੰ ਨਹੀਂ ਦਿਖਾ ਸਕੀ, ਸੋਰੀ। ਫਿਰ ਕਣਕ ਦਾ ਆਟਾ ਲਿਆ, ਉਹਨੂੰ ਛਾਨਿਆ ਗਿਆ, ਘੋਲਿਆ ਗਿਆ, ਫੈਂਟਿਆ ਗਿਆ, ਫਿਰ ਬਣਾਉਣ ਲੱਗੇ ਹਾਂ ਜੀ ਸੋਹਣੇ ਸੋਹਣੇ ਪੂੜੇ। ਤੁਸੀਂ ਸੁਣਾਓ, ਤੁਸੀਂ ਕੀ ਕਰ ਰਹੇ ਹੋ? ਤੁਹਾਡੇ ਇਲਾਕੇ 'ਚ ਕਿੱਦਾਂ ਦਾ ਮਾਹੌਲ ਹੈ, ਕਿਵੇਂ ਦਾ ਵੈਦਰ ਹੈ? ਤੁਸੀਂ ਖਾ ਲਏ ਖੀਰ ਪੂੜੇ? ਮੈਨੂੰ ਉਮੀਦ ਹੈ ਕਿ ਮੇਰੀਆਂ ਭੈਣਾਂ ਨੇ ਨਾ ਮੇਰੇ ਭਰਾਵਾਂ ਨੂੰ ਖੀਰ ਪੂੜੇ ਖਿਲਾ ਦਿੱਤੇ ਹੋਣੇ ਆ। ਪਹਿਲੇ ਦੋ ਕੁ ਪੂੜੇ, ਮੀਨਸ ਇੱਕ ਦੋ ਹੁੰਦੇ, ਉਹ ਕਹਿੰਦੇ ਕਾਵਾਂ ਲਈ, ਚਿੜੀਆਂ ਦੀ, ਰੱਬ ਦਾ ਹਿੱਸਾ ਹੈ ਨਾ, ਅਸੀਂ ਵੀ ਕੱਢ ਦਈਦਾ ਆ, ਕੱਢਣਾ ਚਾਹੀਦਾ ਆ। ਅਤੇ ਬਾਕੀ ਉਸ ਤੋਂ ਬਾਅਦ ਤੁਸੀਂ ਆਪਣਾ ਖਾਓ, ਮਜ਼ੇ ਨਾਲ ਖਾਓ, ਜਿਵੇਂ ਤੁਹਾਡਾ ਦਿਲ ਕਰਦਾ ਹੈ ਨਾ। ਅਤੇ ਦੇਖੋ ਜੀ, ਮੈਂ ਤੇਲ ਪਾਉਣ ਲਈ ਦੇਸੀ ਜੁਗਾੜ ਆ ਹੁੰਦੀ ਨਾ ਕੈਚਅਪ ਪਾਉਣ ਵਾਲੀ ਬੋਤਲ ਪਲਾਸਟਿਕ ਦੀ, ਉਹ ਮੈਂ ਰੱਖੀ ਹੋਈ ਆ। ਅਤੇ ਮੈਂ ਕਹਿੰਦੀ ਪੁੱਛੋ ਨਾ, ਬੜਾ ਸੋਹਣਾ ਉਹਨਾਂ ਤੇਲ ਪੈਂਦਾ ਹੈ ਨਾ। ਅੱਗੇ ਹੁੰਦਾ ਸੀਗਾ, ਤੁਹਾਨੂੰ ਪਤਾ ਹੋਣਾ ਆ, ਕੱਪੜਾ ਜਿਹਨੂੰ ਆਪਾਂ ਲੀਰ ਕਹਿ ਦਿੰਦੇ ਆ, ਟੱਲੀ ਕਹਿ ਦਿੰਦੇ ਆ, ਉਹਦੇ ਨਾਲ ਸਾਡੀਆਂ ਜਿਹੜੀਆਂ ਪੁਰਾਣੀਆਂ ਬੀਬੀਆਂ ਹੁੰਦੀਆਂ ਸੀਗੀਆਂ ਹੈ ਨਾ, ਭੈਣਾਂ, ਮਾਤਾਵਾਂ, ਉਹ ਉਹਨਾਂ ਕਰਦੇ ਹੁੰਦੇ ਸੀ। ਅਤੇ ਫਿਰ ਉਹਨਾਂ ਨੇ ਪਿੱਪਲ ਦਾ, ਮੈਂ ਕਿਹਾ ਪਿੱਪਲ ਹੁੰਦਾ ਸੀਗਾ, ਉਹਦਾ ਪੱਤਾ ਮੰਗਾ ਲੈਣਾ ਨਿਆਣਿਆਂ ਤੋਂ ਅਤੇ ਉਹਦੇ ਨਾਲ ਨਾ ਪੂੜੇ ਦੇ ਪੈਟਰਨ ਨੂੰ, ਜਿਹੜਾ ਪੂੜੇ ਦਾ ਮੈਂ ਘੋਲ ਘੋਲਿਆ, ਉਹਨੂੰ ਇੱਦਾਂ ਖਿਲਾਰਦੇ ਸੀਗੇ ਪੱਤੇ ਦੇ ਨਾਲ। ਹਰ ਇੱਕ ਦਾ ਆਪਣਾ ਢੰਗ, ਇੱਕ ਆਪਣਾ ਤਰੀਕਾ ਹੈ ਨਾ। ਉਹ ਇੱਕ ਮੀਨਸ ਆਪਣਾ ਪੁਰਾਣਾ ਸੱਭਿਆਚਾਰ, ਪੁਰਾਣੀਆਂ ਚੀਜ਼ਾਂ ਉਹ ਹੁਣ ਨਹੀਂ ਮੁੜ ਕੇ ਆਉਂਦੀਆਂ, ਮੀਨਸ ਕਾਫੀ ਕੁਝ ਚੇਂਜ ਹੋ ਚੁੱਕਿਆ ਹੁਣ ਤਾਂ ਨੋਨ ਸਟਿਕ ਤਵੇ ਚੱਲ ਗਏ, ਪਹਿਲਾਂ ਪਿ ਲੋਹੇ ਦਾ ਤਵਾ ਹੁੰਦਾ ਸੀ ਭਾਰਾ। ਤੁਸੀਂ ਦੇਖੋ ਉਸ ਤਵੇ 'ਤੇ ਕਿਵੇਂ ਪੂੜੇ ਬਣਦੇ ਸੀਗੇ, ਮਜਾਲ ਹੈ ਕਿਤੇ ਚਿਪਕ ਵੀ ਜਾਵੇ, ਥੱਲੇ ਜੁੜ ਵੀ ਜਾਵੇ। ਇਹ ਜਿਹੜਾ ਖਾਣਾ ਹੈ ਨਾ, ਖਾਣਾ ਆਪਾਂ ਕਹਿੰਦੇ ਆ, ਇਹ ਖਾਣਾ ਨਹੀਂ ਸੌਖਾ, ਇਹ ਬਣਾਉਣਾ ਵੀ ਬੜਾ ਸੌਖਾ ਹੈ। ਇੱਕ ਆਰਟ ਹੈ, ਕਲਾ ਆ, ਜਿਹਨੂੰ ਆ ਗਿਆ ਉਹਦੇ ਲਈ ਇਹ ਬਹੁਤ ਸੌਖਾ ਹੈ ਬਣਾਉਣਾ। ਕਦੀ ਟਰਾਈ ਕਰਿਆ ਕਰੋ, ਟਰਾਈ ਕਰਨ 'ਚ ਕੋਈ ਹਰਜ ਨਹੀਂ, ਕੋਈ ਨਹੀਂ। ਉਹ ਕਹਿੰਦੇ ਨੇ ਟੁੱਟੀਆਂ ਭੁੱਜੀਆਂ ਹਮ ਖਾ ਲੇਂਗੇ, ਬੋਰੀ ਮੇ ਆਟਾ ਬਥੇਰਾ ਹੈ। ਇਹ ਪੁਰਾਣੀ ਬਾਤ ਹੈ, ਸਾਡੀ ਨਾਨੀ ਸੁਣਾਉਂਦੀ ਹੁੰਦੀ ਸੀਗੀ ਅਤੇ ਨਾਨੀ ਤੋਂ ਮੇਰੀ ਮਦਰ ਨੇ ਸਿੱਖੀਆਂ ਅਤੇ ਸਾਨੂੰ ਸੁਣਾਉਂਦੀਆਂ, ਅੱਗੇ ਮਦਰ ਮੇਰੇ ਬੱਚੇ ਨੂੰ ਸੁਣਾਉਂਦੇ ਆ। ਅਤੇ ਇਹ ਪੁਰਾਣੀਆਂ ਚੀਜ਼ਾਂ ਹੁੰਦੀਆਂ, ਕਦੀ ਬੈਠਿਆ ਕਰੋ ਬਜ਼ੁਰਗਾਂ ਦੇ ਕਰੋ, ਬੜੀਆਂ ਸੋਹਣੀਆਂ ਬਾਤਾਂ ਸੁਣਾਉਂਦੇ ਹੁੰਦੇ ਆ। ਅਤੇ ਬਾਕੀ ਦੇਖੋ ਪੂੜੇ ਬਣਦੇ ਪਏ ਆ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਏਗੀ ਅਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ ਹੈ। ਪ੍ਰੀਤ ਦੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਅਤੇ ਜਿੰਨਾ ਤੁਸੀਂ ਮੈਨੂੰ ਪਿਆਰ ਕਰਦੇ ਸਿਰ ਮੱਥੇ ਵੀ। ਮੈਂ ਕਹਿੰਦੀ ਮਹਾਰਾਜ ਜੀ ਤੁਹਾਡੇ ਸਾਰੇ ਕਾਰਜ ਸਵਾਰੇ ਅਤੇ ਤੁਹਾਡੀ ਹਰ ਇੱਕ ਮਨੋਕਾਮਨਾ, ਹਰ ਇੱਕ ਇੱਛਾ ਪੂਰੀ ਹੋਵੇ। ਅਤੇ ਲਓ ਜੀ ਪੂੜੇ ਬਣ ਗਏ ਆ। ਪੂੜੇ ਹੋਵੇ ਤਾਂ ਖੀਰ ਨਾ ਹੋਵੇ, ਇਹ ਤਾਂ ਹੋ ਹੀ ਨਹੀਂ ਸਕਦਾ। ਪੂੜੇ ਤਾਂ ਖੀਰ ਦਾ ਜਿਹੜਾ ਇੱਕ ਕੰਬੀਨੇਸ਼ਨ ਹੈ ਨਾ, ਉਹ ਮੀਨਸ ਕਿਤੇ ਨਹੀਂ ਮਿਲ ਸਕਦਾ ਤੁਹਾਨੂੰ।
ਤੇ ਆ ਇੱਕ ਮਹੀਨਾ ਹੁੰਦਾ ਆ ਜਦੋਂ ਮੀਂਹ ਪੈਂਦਾ ਆ, ਉਦੋਂ ਹੀ ਚੀਜ਼ਾਂ ਸਵਾਦ ਲੱਗਦੀਆਂ। ਅੱਗੇ ਪਿੱਛੇ ਭਾਵੇਂ ਸਿਆਲਾਂ 'ਚ, ਭਾਵੇਂ ਮੈਂ ਕਹਿੰਦੀ ਬਰਫ਼ 'ਚ ਬਹਿ ਕੇ ਇਹਨੂੰ ਖਾ ਲਓ ਤਾਂ ਵੀ ਮਜ਼ਾ ਨਹੀਂ ਆਉਣਾ ਜਿਹੜਾ ਕਿ ਆ ਮੀਂਹ ਵਿੱਚ ਮਜ਼ਾ ਆਉਂਦਾ ਹੈ। ਤੇ ਲੋ ਜੀ, ਖੀਰ ਮੈਂ ਧਰ ਦਿੱਤੀ ਹੈ ਜੀ, ਮੱਝ ਦੇ ਦੁੱਧ ਦੀ ਖੀਰ। ਥੋੜ੍ਹੇ ਜਿਹੇ ਚਾਵਲ ਬਣਾਏ ਆ ਕਿ ਮੀਨਸ ਜਿੰਨਾ ਮੈਂ ਕਹਿੰਦੀ, ਮੈਂ ਕਹਾਂ ਨਾ ਮੈਂ ਬੜੀ ਪਰਫੈਕਟ ਹਾਂ, ਹਰ ਚੀਜ਼ 'ਚ ਬੜੀ ਮਾਹਰ ਹਾਂ, ਪਰ ਨਹੀਂ। ਉਹ ਤੁਸੀਂ ਪੁੱਛੋਗੇ ਕਿਵੇਂ? ਕਿਉਂਕਿ ਖੀਰ ਮੇਰੇ ਤੋਂ ਵਧੀਆ ਨਹੀਂ ਬਣਦੀ। ਹਾਂ, ਮੈਂ ਉਦਣ ਬੈਠੀ ਬੈਠੀ ਤਾਂ ਗਰੇਵਾਲ ਜੀ ਨਾਲ ਵੀ ਗੱਲਾਂ ਕਰਾਂ। ਮੈਂ ਕਿਹਾ ਗਰੇਵਾਲ ਜੀ, ਮੈਂ ਕਦੀ ਸੋਚਦੀ ਹਾਂ ਕਿ ਮੈਂ ਜੇ ਕਹਾਂ ਨਾ ਕਿ ਮੈਨੂੰ ਆਹ ਵੀ ਆਉਂਦਾ, ਉਹ ਵੀ ਆਉਂਦਾ, ਪਰ ਨਹੀਂ, ਕੋਈ ਮੈਨੂੰ ਪੁੱਛੇ ਕਿ ਤੈਨੂੰ ਖੀਰ ਆਉਂਦੀ ਹੈ ਤਾਂ ਮੈਂ ਕਹੂੰਗੀ ਨਹੀਂ। ਇੱਕਦਮ ਸਪਸ਼ਟ ਗੱਲ ਕਹੂੰਗੀ, ਜਿੱਦਾਂ ਦੀ ਹੁੰਦੀ ਨਾ ਖੀਰ ਘੁਲੀ ਹੋਈ ਮਲਾਈ ਵਾਂਗੂ ਖੀਰ ਜਿਹੜੀ ਹੁੰਦੀ ਉਹ ਮੇਰੇ ਤੋਂ ਨਹੀਂ ਬਣਦੀ, ਨਾ ਹੀ ਮੈਨੂੰ ਆਉਂਦੀ। ਮੇਰੀ ਖੀਰ ਪਤਾ ਨਹੀਂ ਕਦੇ ਖੜੀ ਖੜੀ ਰਹਿੰਦੀ ਹੈ, ਪਤਾ ਨਹੀਂ ਖੀਰ ਮੇਰੇ ਤੋਂ ਗੁੱਸੇ ਆ ਜਾਂ ਫਿਰ ਮੈਨੂੰ ਹੀ ਨਹੀਂ ਬਣਾਉਣੀ ਆਉਂਦੀ, ਪਤਾ ਨਹੀਂ ਕੀ ਸਿਸਟਮ ਹੈ। ਚਲੋ ਮਹਾਰਾਜ ਜੀ ਹਰ ਇੱਕ ਨੂੰ ਸਾਰੇ ਗੁਣ ਨਹੀਂ ਦਿੰਦਾ, ਕਿਤੇ ਨਾ ਕਿਤੇ ਕੁਛ ਰੱਖ ਵੀ ਲੈਂਦਾ ਹੈ। ਨਹੀਂ ਤਾਂ ਕਿ ਉਹ ਸੋਚਦਾ ਹੋਣਾ ਕਿ ਬੰਦਾ ਤਾਂ ਆਪਣੇ ਆਪ 'ਚ ਕਿ ਲੈ ਮੈਨੂੰ ਤਾਂ ਸਾਰਾ ਕੁਛ ਆਉਂਦਾ, ਲੈ ਮੇਰੇ ਤੋਂ ਵੱਡਾ ਕੌਣ, ਮੈਂ ਹੀ ਮੈਂ ਆ। ਗੱਲਾਂ ਕਰਦੇ ਕਰਦੇ ਦੇਖੋ ਜੀ ਖੀਰ ਵੀ ਬਣ ਗਈ, ਪੂੜੇ ਵੀ ਲਾਹ ਲਏ। ਤੁਸੀਂ ਵੀ ਖਾਓ, ਇੰਜੋਏ ਕਰੋ ਲਾਈਫ ਨੂੰ, ਇੱਦਾਂ ਹੀ ਜੀਂਦੇ ਰਿਹਾ ਕਰੋ, ਪਿਆਰ ਕਰਿਆ ਕਰੋ, ਖੁਸ਼ ਰਿਹਾ ਕਰੋ ਆਪਣੀ ਫੈਮਿਲੀ ਵਿੱਚ, ਹੈ ਨਾ। ਆਸੇ ਪਾਸੇ ਦਾ ਮਾਹੌਲ ਕੀ ਹੈ ਬਈ, ਛੱਡੋ ਪਰੇ, ਲੋਕਾਂ ਤੋਂ ਕੀ ਲੈਣਾ। ਇਹ ਜ਼ਿੰਦਗੀ ਬੜੀ ਛੋਟੀ ਜਿਹੀ ਹੈ, ਥੋੜ੍ਹੀ ਜਿਹੀ ਹੈ। ਤੇ ਦੇਖੋ ਬਣਦੇ ਬਣਦੇ ਮੈਨੂੰ ਭੁੱਖ ਲੱਗ ਗਈ, ਮੈਂ ਵਾਇਸ ਓਵਰ ਕਰ ਰਹੀ ਹਾਂ, ਮੈਂ ਦਿਲ ਕਰਦਾ ਮੈਂ ਫਿਰ ਪੂੜੇ ਖਾਵਾਂ। ਤੇ ਮੈਂ ਤੁਹਾਨੂੰ ਕਹਾਂ ਇਹ 'ਚ ਨਾ ਮਿੱਠਾ ਬੜੇ ਹਿਸਾਬ ਦਾ ਸੀਗਾ। ਫਿਰ ਮਿਲਦੇ ਹਾਂ ਜੀ, ਓਕੇ, ਰੱਬ।